ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਚੈਨਲ Sadi Dharti Sade Lok ਨਾਲ। ਲਗਾਤਾਰ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ ਜਾਂ ਵਾਟਰ ਲੈਵਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਉਸ ਦੇ ਸਬੰਧ ਦੇ ਵਿੱਚ ਅੱਜ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਰਹੇ ਹਾਂ। ਇਕੱਤੀ ਅਗਸਤ ਦੋ ਹਜ਼ਾਰ ਪੱਚੀ ਸਵੇਰ ਦੇ ਕਰੀਬ ਸਾਢੇ ਅੱਠ ਨੌ ਵੱਜ ਚੁੱਕੇ ਆ। ਜਲਦ ਤੁਹਾਡੇ ਨਾਲ ਇਹ ਵੀਡੀਓ ਅਸੀਂ ਅਪਲੋਡ ਕਰ ਦਾਂਗੇ, ਤੁਹਾਡੇ ਤੱਕ ਪਹੁੰਚਾ ਦਾਂਗੇ। ਸੋ ਬੇਨਤੀ ਹੈ ਕਿ ਇਸ ਪੇਜ ਨੂੰ, ਇਸ ਚੈਨਲ ਨੂੰ, ਇਸੇ ਨਾਂ ਤੇ ਇਸੇ ਨਾਂ ਤੇ ਇੰਸਟਾ ਜਿਹੜਾ ਉਹਨੂੰ ਜ਼ਰੂਰ ਸਬਸਕ੍ਰਾਈਬ, ਸ਼ੇਅਰ, ਫੋਲੋ ਕਰ ਲੈਣਾ ਤਾਂ ਕਿ ਹਰੇਕ ਤਰ੍ਹਾਂ ਦੀ ਤੁਹਾਡੇ ਨਾਲ ਜਿਹੜੀ ਅਸੀਂ ਵਿਚਾਰਾਂ ਦੀ ਸਾਂਝ ਪਾ ਸਕੀਏ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ ਉਹਨਾਂ ਦੀਆਂ ਜੋ ਮੁਸੀਬਤਾਂ ਨੇ ਅਸੀਂ ਦੂਸਰੇ ਜਿਹੜੇ ਸਾਡੇ ਸਮਾਜ ਸੇਵੀ ਉਹਨਾਂ ਤੱਕ ਪਹੁੰਚਾ ਸਕੀਏ। ਸੋ ਬੇਨਤੀ ਹੈ ਕਿ ਇਸ ਵੀਡੀਓ ਨੂੰ, ਚੱਲਦੀ ਹੋਈ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਤੇ ਆਪਾਂ ਤੁਹਾਡੇ ਨਾਲ ਪੌਂਗ ਡੈਮ ਦੀ ਰਿਪੋਰਟ ਸਾਂਝੀ ਕਰ ਦਿੰਦੇ ਹਾਂ। ਬੇਸ਼ੱਕ ਅੱਜ ਇਕੱਤੀ ਅਗਸਤ, ਲੇਕਿਨ ਜਿਹੜੀ ਰਿਪੋਰਟ ਸਾਡੇ ਕੋਲ ਤੀਹ ਅਗਸਤ ਸ਼ਾਮ, ਤੀਹ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਛੇ ਵਜੇ ਦੀ ਆ। ਤੇਰਾਂ ਸੌ ਇਕਾਨਵੇਂ ਪੁਆਇੰਟ ਉਣਹੱਤਰ ਫੁੱਟ ਤੇ ਜਿਹੜਾ ਇਹਦਾ ਪੱਧਰ ਹੈ, ਜਿਹੜਾ ਪਾਣੀ ਮੌਜੂਦ ਹੈ ਪੌਂਗ ਡੈਮ ਦਾ। ਔਰ ਇੱਥੇ ਜਿਹੜਾ ਜੇਕਰ ਗੱਲ ਕਰਦੇ ਹਾਂ ਤੀਹ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਛੇ ਵਜੇ ਜਿਹੜਾ ਇੱਥੇ ਪਾਣੀ ਪਹੁੰਚ ਰਿਹਾ ਇੱਕ ਲੱਖ ਪੰਦਰਾਂ ਹਜ਼ਾਰ ਅੱਠ ਸੌ ਸੱਤਰ ਕਿਊਸਕ, ਤਾਂ ਜਿਹੜਾ ਇੱਥੇ ਪਾਣੀ ਛੱਡਿਆ ਜਾ ਰਿਹਾ ਇੱਕ ਲੱਖ ਚੌਦਾਂ ਸੌ ਅਠੱਤੀ ਕਿਊਸਕ ਛੱਡਿਆ ਜਾ ਰਿਹਾ। ਔਰ ਜਿਹੜਾ ਐਕਚੁਅਲ ਡਾਟੇ ਦੀ ਜੇਕਰ ਗੱਲ ਕਰਦੇ ਹਾਂ ਤਾਂ ਜਿਹੜਾ ਐਕਚੁਅਲ ਡਾਟਾ ਆਪਣੇ ਕੋਲੇ ਉਹ ਹੈਗਾ, ਉਹਦੇ ਵਿੱਚ ਇੱਕ ਲੱਖ ਸਤਾਰਾਂ ਹਜ਼ਾਰ ਚਾਰ ਸੌ ਪੰਜਾਹ ਕਿਊਸਕ ਪਾਣੀ ਜਿਹੜਾ ਪਹੁੰਚ ਰਿਹਾ। ਔਰ ਅੱਗੇ ਜਿਹੜਾ ਪਾਣੀ ਛੱਡਿਆ ਜਾ ਰਿਹਾ ਇੱਕ ਲੱਖ ਨੌ ਹਜ਼ਾਰ ਨੌ ਸੌ ਅਠਾਰਾਂ ਕਿਊਸਕ ਛੱਡਿਆ ਜਾ ਰਿਹਾ, ਜਿਹੜਾ ਕਿ ਕਰੀਬ ਕਰੀਬ ਉਹੀ ਚੱਲ ਰਿਹਾ ਜਿਹੜਾ ਪਿੱਛੇ ਵੀ ਚੱਲ ਰਿਹਾ ਸੀ ਲਗਭਗ ਦੋ ਤਿੰਨ ਦਿਨ ਦੇ ਵਿੱਚ, ਕਿਉਂਕਿ ਲਗਾਤਾਰ ਹਿਮਾਚਲ ਦੇ ਵਿੱਚ ਬਾਰਿਸ਼ਾਂ ਹੋਣ ਕਰਕੇ ਡੈਮਾਂ ਦੇ ਵਿੱਚ ਪਾਣੀ ਵੱਧ ਰਿਹਾ, ਭਾਵੇਂ ਉਹ ਭਾਖੜਾ ਡੈਮ ਹੈ, ਭਾਵੇਂ ਉਹ ਪੌਂਗ ਡੈਮ ਤੇ ਭਾਵੇਂ ਉਹ ਥੀਨ ਡੈਮ, ਤਿੰਨੇ ਜਿਹੜੇ ਡੈਮ ਲਗਭਗ ਉਹ ਪੂਰੀ ਤਰ੍ਹਾਂ ਭਰੇ ਹੋਏ ਆ। ਲਗਾਤਾਰ ਜਿਹੜੀਆਂ ਬਾਰਿਸ਼ਾਂ ਕਾਰਨ ਉਹ ਲਗਾਤਾਰ ਜਿਹੜੇ ਪਾਣੀ ਰੋਕਣ ਕਾਰਨ ਜਿਹੜਾ ਆਪਣੇ ਉੱਪਰਲੇ ਲੈਵਲ ਤੱਕ ਜਿਹੜੇ ਉਹ ਚੱਲ ਰਹੇ ਆ। ਸੋ ਅੱਗੇ ਹਰੀਕੇ ਹੈਡਵਰਕਸ ਦੀ ਤੁਹਾਡੇ ਨਾਲ ਰਿਪੋਰਟ ਸਾਂਝੀ ਕਰ ਦਿੰਦੇ ਆ। ਤੀਹ ਅਗਸਤ ਦੋ ਹਜ਼ਾਰ ਪੱਚੀ ਦੀ ਸ਼ਾਮ ਛੇ ਵਜੇ ਦੀ ਆਪਣੇ ਕੋਲ ਰਿਪੋਰਟ, ਜਿਹੜਾ ਇੱਥੇ ਪੌਂਡ ਲੈਵਲ ਛੇ ਸੌ ਪਚਾਸੀ ਪੁਆਇੰਟ ਸੱਤਰ ਤੇ ਆ। ਔਰ ਇੱਥੇ ਜਿਹੜਾ ਪਾਣੀ ਸ਼ਾਮ ਛੇ ਵਜੇ ਤੀਹ ਅਗਸਤ ਦੋ ਹਜ਼ਾਰ ਪੱਚੀ ਨੂੰ ਪਹੁੰਚ ਰਿਹਾ ਸੀ ਦੋ ਲੱਖ ਸੱਠ ਹਜ਼ਾਰ ਤਿੰਨ ਸੌ ਬਾਰਾਂ ਕਿਊਸਕ। ਤੇ ਜਿਹੜਾ ਪਾਣੀ ਅੱਗੇ ਛੱਡਿਆ ਜਾ ਰਿਹਾ ਹਰੀਕੇ ਹੈਡਵਰਕਸ ਤੋਂ ਫਿਰੋਜ਼ਪੁਰ ਫਾਜ਼ਿਲਕਾ ਹੁਸੈਨੀਵਾਲਾ ਹੈਡਵਰਕਸ ਨੂੰ, ਗੰਡਾ ਸਿੰਘ ਨੂੰ, ਔਰ ਉਹ ਦੋ ਲੱਖ ਪੰਤਾਲੀ ਹਜ਼ਾਰ ਨੌ ਸੌ ਸਤਾਸੀ ਕਿਊਸਕ। ਇੱਥੇ ਇਹ ਗੱਲ ਕਰਦੇ ਹਾਂ ਕਿ ਹਰੀ ਹਰੀਕੇ ਹੈਡਵਰਕਸ ਤੋਂ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਤੇ ਅੱਗੇ ਗੁਰੂ ਹਰਸਹਾਏ ਜਿੰਨੇ ਵੀ ਇਹ ਦੋ ਤਿੰਨ ਜ਼ਿਲ੍ਹੇ ਆ, ਇਹਨਾਂ 'ਚ ਲਗਾਤਾਰ ਜਿਹੜਾ ਉਹ ਫਸਲਾਂ ਬਰਬਾਦ ਹੋ ਰਹੀਆਂ ਨੇ, ਹੋ ਗਈਆਂ ਨੇ, ਔਰ ਘਰ ਬਰਬਾਦ ਹੋ ਰਹੇ ਆ ਲੋਕਾਂ ਦੇ, ਪਸ਼ੂ ਡੰਗਰਾਂ ਨੂੰ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਵੱਡੇ ਪੱਧਰ 'ਤੇ ਆ ਜਿਹੜੇ ਪੱਕੇ ਬੰਨ੍ਹ ਨੇ ਬਾਹਰਲੀ ਸਾਈਡਾਂ 'ਤੇ ਤੁਸੀਂ ਬੰਨ੍ਹ ਨੇ, ਉਹਨਾਂ ਨੂੰ ਵੀ ਵੱਡੇ ਪੱਧਰ 'ਤੇ ਨੁਕਸਾਨ ਪਹੁੰਚ ਰਿਹਾ। ਔਰ ਲਗਾਤਾਰ ਜਿਹੜੀਆਂ ਸੇਵਾਵਾਂ ਇਹਨਾਂ ਬੰਨਾਂ 'ਤੇ ਵੀ ਚੱਲ ਰਹੀਆਂ। ਸੋ ਅਸੀਂ ਉੱਥੇ ਵੀ ਪਹੁੰਚ ਗਏ, ਜਿਹੜਾ ਵੱਧ ਤੋਂ ਵੱਧ ਸੇਵਾਵਾਂ ਕਰੀਏ ਜਿਸ ਤਰ੍ਹਾਂ ਦੀ ਵੀ ਲੋੜ ਹੈਗੀ, ਡੀਜ਼ਲ ਦੀ ਹੈ, ਗੱਟਿਆਂ ਦੀ ਹੈ, ਹੱਥੀਂ ਕਿਰ ਕਿਰਤ ਕਰਨ ਦੀ ਲੋੜ ਹੈ, ਕੋਈ ਟਰੈਕਟਰਾਂ ਦੀ ਲੋੜ, ਟਰਾਲੀਆਂ ਦੀ ਲੋੜ, ਮਿੱਟੀ ਦੀ ਲੋੜ। ਸੋ ਉੱਥੇ ਵੀ ਸਾਨੂੰ ਸੇਵਾਵਾਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਅੱਗੇ ਆਪਾਂ ਜਿਹੜਾ ਸਤਲੁਜ ਬਿਆਸ ਦੇ ਸੰਗਮ ਤੇ ਜਿਹੜੀਆਂ ਦੋ ਨਹਿਰਾਂ ਨੇ, ਉਹ ਰਾਜਸਥਾਨ ਫੀਡਰ ਤੇ ਫਿਰੋਜ਼ਪੁਰ ਫੀਡਰ, ਉਹਨਾਂ ਦੀ ਵੀ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ। ਫਿਰੋਜ਼ਪੁਰ ਫੀਡਰ ਦੇ ਵਿੱਚ ਇਸ ਟਾਈਮ ਪਾਣੀ ਜਿਹੜਾ ਚੱਲ ਰਿਹਾ, ਕੱਲ੍ਹ ਸ਼ਾਮ ਦੀ ਰਿਪੋਰਟ ਹੈ, ਉਣੰਜਾ ਸੌ ਅੱਸੀ ਕਿਊਸਕ ਤੇ ਰਾਜਸਥਾਨ ਫੀਡਰ ਦੇ ਵਿੱਚ ਕਰੀਬ ਇਕਾਨਵੇਂ ਸੌ ਪਚਾਨਵੇਂ ਕਿਊਸਕ ਜਿਹੜਾ ਪਾਣੀ ਚੱਲ ਰਿਹਾ। ਮਹੂ ਕਨਾਲ ਦੇ ਵਿੱਚ ਵੀ ਥੋੜ੍ਹਾ ਬੜਾ ਪਾਣੀ ਕੋਈ ਸੌ ਕਿਊਸਕ ਜਿਹੜਾ ਲਗਭਗ ਚੱਲ ਰਿਹਾ ਹੈਗਾ। ਸੋ ਇਹ ਸੀ ਰਿਪੋਰਟ ਆਪਣੇ ਕੋਲੇ। ਔਰ ਵੱਡੀ ਗੱਲ ਇਹ ਕਿ ਜਿਹੜੇ ਜਿੱਥੇ ਸੇਵਾਵਾਂ ਚੱਲ ਰਹੀਆਂ ਹੈਗੀਆਂ ਔਰ ਵੱਡੇ ਪੱਧਰ 'ਤੇ ਉੱਥੇ ਜਿਹੜੇ ਸਾਡੇ ਸਮਾਜ ਸੇਵੀ ਪਹੁੰਚ ਵੀ ਰਹੇ, ਦੂਰੋਂ ਦੂਰੋਂ ਸਮਾਜ ਸੇਵੀ ਪਹੁੰਚ ਰਹੇ ਆ, ਲਗਾਤਾਰ ਫੋਨ ਵੀ ਆ ਰਹੇ ਆ ਔਰ ਪੀਪੀ ਸੁਖਵਿੰਦਰ ਦੀ ਟੀਮ ਵੀ ਜਿਹੜੀ ਲਗਾਤਾਰ ਸੇਵਾਵਾਂ ਕਰ ਰਹੀ ਹੈਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੇ ਗੁਰਦੁਆਰਾ ਬਜੀਦਪੁਰ ਸਾਹਿਬ ਦੇ ਉਹ ਵੀ ਲਗਾਤਾਰ ਜਿਹੜੇ ਸਿੰਘ ਨੇ ਸੇਵਾਵਾਂ ਨਿਭਾ ਰਹੇ ਹੈਗੇ ਆ। ਔਰ ਇਸ ਤਰ੍ਹਾਂ ਪ੍ਰਭ ਆਸਰਾ ਦੀ ਟੀਮ, ਯੂਨਾਈਟਿਡ ਸਿੱਖ ਦੀ ਟੀਮ ਲਗਾਤਾਰ ਜਿਹੜੀ ਆਪਣੇ ਇਲਾਕੇ ਦੇ ਵਿੱਚ ਸੇਵਾਵਾਂ ਨਿਭਾ ਰਹੀ, ਐਨ ਡੀ ਆਰ ਐਫ ਦੀ ਟੀਮ, ਪ੍ਰਸ਼ਾਸਨ ਵੀ ਔਰ ਮੌਕੇ ਦੇ ਜਿਹੜੇ ਜਿੰਨੇ ਵੀ ਵਿਧਾਇਕ ਹੈਗੇ ਆ, ਭਾਵੇਂ ਜੀਰੇ ਦੇ ਵਿਧਾਇਕ ਹੈ, ਫਿਰੋਜ਼ਪੁਰ ਸ਼ਹਿਰੀ ਦੇ ਵਿਧਾਇਕ ਨੇ ਔਰ ਅੱਗੋਂ ਦੂਸਰੀਆਂ ਸਾਈਡਾਂ 'ਤੇ ਵੀ ਜਿੰਨੇ ਵਿਧਾਇਕ ਹੈਗੇ ਆ ਫਾਜ਼ਿਲਕਾ ਵਾਲੀ ਸਾਈਡ 'ਤੇ, ਉਹ ਲਗਾਤਾਰ ਭਾਵੇਂ ਕਿਸੇ ਵੀ ਪਾਰਟੀ ਦੇ ਨਾਲ ਲਗਾਤਾਰ ਸੇਵਾਵਾਂ ਨਿਭਾ ਰਹੇ ਆ। ਔਰ ਅਗਨ ਵੋਟਾਂ ਦੀ ਘਾਟ ਕਾਰਨ ਅਸੀਂ ਅਗਨ ਵੋਟਾਂ ਦੀ ਘਾਟ ਕਾਰਨ ਇਹ ਜ਼ਰੂਰ ਅਪੀਲ ਕਰਾਂਗੇ ਕਿ ਜਿਹੜੇ ਸਾਡੇ ਵੀਰ ਸਮਾਜ ਸੇਵੀ ਰਸਦ ਲੈ ਕੇ ਪਹੁੰਚ ਰਹੇ, ਕਿਸੇ ਤਰ੍ਹਾਂ ਦੀ ਵੀ ਰਸਦ ਹੋਵੇ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਥੋੜ੍ਹਾ ਜਿਹਾ ਧੀਰਜ ਨਾਲ ਚੱਲੋ। ਕੰਮ ਲੰਬਾ ਹੈ, ਵੱਡੀਆਂ ਮੁਸੀਬਤਾਂ ਨੇ, ਵੱਡੀਆਂ ਚੁਣੌਤੀਆਂ ਨੇ, ਤਾਂ ਤੁਸੀਂ ਇੱਕ ਨੂੰ ਲੌਂਗ ਪੀਰੀਅਡ ਦੇ ਵਿੱਚ ਲੈ ਕੇ ਚੱਲੋ ਔਰ ਜਲਦਬਾਜ਼ੀ ਨਾ ਕਰੋ, ਕਿਉਂਕਿ ਅਸੀਂ ਦੇਖ ਰਹੇ ਹਾਂ ਤਿੰਨ ਚਾਰ ਦਿਨ ਤੋਂ ਵੱਡੇ ਪੱਧਰ 'ਤੇ ਸੇਵਾਵਾਂ ਪਹੁੰਚ ਰਹੀਆਂ। ਤੁਹਾਡਾ ਧੰਨਵਾਦ ਵੀ ਲਗਾਤਾਰ ਕਰ ਰਹੇ ਹਾਂ ਅਸੀਂ ਕਿ ਸਾਡੇ ਸੇਵਾ ਜਿਹੜੇ ਫਿਰੋਜ਼ਪੁਰ ਵਿੱਚ ਸੇਵਾਵਾਂ ਤੁਸੀਂ ਲੈ ਕੇ ਪਹੁੰਚ ਰਹੇ ਹੋ। ਔਰ ਇਹ ਵੱਡਾ ਇਲਾਕਾ ਪ੍ਰਭਾਵਿਤ ਹੈ ਔਰ ਵੱਡੀਆਂ ਮੁਸੀਬਤਾਂ ਨੇ। ਇਸ ਵੱਡੀਆਂ ਮੁਸੀਬਤਾਂ ਨੂੰ ਲੈ ਕੇ ਆਪਾਂ ਨੂੰ ਇੱਕ ਰਣਨੀਤੀ ਤਹਿਤ, ਇੱਕ ਯੋਜਨਾਬੰਦੀ ਤਹਿਤ ਚੱਲਣਾ ਪਊਗਾ, ਰਲ ਮਿਲ ਕੇ ਚੱਲਣਾ ਪਊ ਔਰ ਪਲੈਨਿੰਗ ਦੇ ਤਹਿਤ ਚੱਲਣਾ ਪਊ। ਸੋ ਇਸ ਕਰਕੇ ਅਸੀਂ ਬੇਨਤੀ ਕਰਾਂਗੇ ਕਿ ਇੱਕ ਲੰਮੀ ਰਣਨੀਤੀ ਦੇ ਤਹਿਤ ਬੇਸ਼ੱਕ ਦੀ ਤੁਸੀਂ ਜ਼ਿਲ੍ਹੇ ਵਾਈਜ਼ ਕੋਈ ਪਿੱਛੇ ਕਮੇਟੀਆਂ ਬਣਾ ਲਓ, ਬੇਸ਼ੱਕ ਦੀ ਇੱਥੇ ਵੀ ਬਣੀਆਂ ਨੇ ਔਰ ਪਿੱਛੇ ਵੀ ਜਿਹੜਾ ਤੁਸੀਂ ਜ਼ਿਲ੍ਹਾ ਵਾਈਜ਼ ਜਿੰਨੇ ਵੀ ਜ਼ਿਲ੍ਹੇ ਤੇ ਜ਼ਿਲ੍ਹਿਆਂ ਤੋਂ ਸੇਵਾਵਾਂ ਲੈ ਕੇ ਆ ਰਹੇ ਹੋ, ਕੋਈ ਜਿਹੜੇ ਸਾਡੇ ਐਨ ਜੀ ਓ ਸਮਾਜ ਸੰਸਥਾਵਾਂ ਹੈਗੀਆਂ ਔਰ ਉਹ ਵੀ ਬਕਾਇਦਾ ਜਿਹੜੇ ਇੱਕ ਸਿਸਟਮ ਦੇ ਤਹਿਤ ਚੱਲੋ, ਤਾਂ ਕਿ ਤੁਸੀਂ ਜਦੋਂ ਉੱਥੋਂ ਵੱਡੇ ਪੱਧਰ 'ਤੇ ਜਦੋਂ ਸੇਵਾਵਾਂ ਲੈ ਕੇ ਆਉਂਦੇ ਤਾਂ ਅੱਗੇ ਕਾਫੀ ਜਿਹੜਾ ਉਹਦੀ ਜਿਹੜੀ ਰਾਸ਼ਨ ਦੀ ਦੁਰਵਰਤੋਂ ਹੁੰਦੀ ਹੈਗੀ, ਮਿਸਮੈਨੇਜਮੈਂਟ ਹੁੰਦੀ ਹੈਗੀ, ਕਿਤੇ ਨਾ ਕਿਤੇ ਜਿਹੜੇ ਸਾਡੇ ਉਹ ਲੋਕ ਨੇ ਜਿਹੜੇ ਇਸ ਮੌਕੇ ਦਾ ਫਾਇਦਾ ਉਠਾਉਣਾ ਚਾਹੁੰਦੇ ਆ, ਉਹਨਾਂ ਨੂੰ ਜਿਹੜਾ ਇਸ ਮੌਕੇ ਦਾ ਲਾਹਾ ਮਿਲ ਜਾਂਦਾ ਹੈਗਾ। ਸੋ ਇਹ ਹੈਗੀ ਹੈ ਕਿ ਇਸ ਚੀਜ਼ ਨੂੰ ਲੈ ਕੇ ਅਸੀਂ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਣਾ ਪਊਗਾ, ਸਾਨੂੰ ਜਿਹੜਾ ਇਹ ਇਸ ਚੀਜ਼ ਤੋਂ ਸੁਚੇਤ ਵੀ ਰਹਿਣਾ ਪਊਗਾ। ਇਸ ਕਰਕੇ ਸਾਨੂੰ ਲੰਬੀ ਯੋਜਨਾਬੰਦੀ ਬਣਾ ਕੇ, ਕਿਉਂਕਿ ਬੇਸ਼ੱਕ ਦੀ ਪਾਣੀ ਲਹਿ ਜਾਵੇ, ਅੱਜ ਬੇਸ਼ੱਕ ਦੀ ਲਹਿ ਜਾਵੇ, ਹਾਲਾਂਕਿ ਸੰਭਾਵਨਾ ਨਹੀਂ ਆ, ਕੋਈ ਲੱਲੇ ਨਹੀਂ ਹੈਗੇ ਕਿ ਪਾਣੀ ਲਹਿ ਜਾਊਗਾ, ਲੇਕਿਨ ਜੇਕਰ ਪਾਣੀ ਲਹਿੰਦਾ ਵੀ ਤਾਂ ਫਿਰ ਵੀ ਇਸ ਤੋਂ ਵੱਡੀਆਂ ਅੱਗੇ ਮੁਸੀਬਤਾਂ ਸਾਡੇ ਸਾਹਮਣੇ ਜ਼ਮੀਨਾਂ ਪੱਧਰ ਕਰਨ ਦੀਆਂ, ਜਿਹੜੇ ਘਰਾਂ ਦੇ ਵਿੱਚ ਹੁਣ ਪਾਣੀ ਦਸ ਦਸ ਫੁੱਟ ਅੱਠ ਅੱਠ ਫੁੱਟ ਪਾਣੀ ਹੈ, ਘਰਾਂ ਦੇ ਵਿੱਚ ਪਸ਼ੂ ਖੜ੍ਹੇ ਆ ਜਾਂ ਮਾਲ ਡੰਗਰ ਦੇ ਜਿਹੜੇ ਉਹ ਰੁੜ ਗਏ ਆ ਜਾਂ ਬਿਮਾਰੀਆਂ ਪੈ ਸਕਦੀਆਂ ਹੈਗੀਆਂ, ਪਸ਼ੂ ਧਨ ਸਾਡਾ ਖਰਾਬ ਹੋ ਸਕਦਾ, ਫਸਲਾਂ ਵੱਡੇ ਪੱਧਰ 'ਤੇ ਬਰਬਾਦ ਹੋ ਰਹੀਆਂ, ਉਹਨਾਂ ਜ਼ਮੀਨਾਂ ਨੂੰ ਪੱਧਰ ਕਰਨ ਵਾਸਤੇ ਸਾਨੂੰ ਵੱਡੇ ਹੀਲੇ ਵਰਤਣੇ ਪੈਣਗੇ। ਸੋ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ, ਜਿਹੜਾ ਸਾਡਾ ਪੇਜ ਚੈਨਲ ਤੇ Sadi Dharti Sade Lok, ਉਸ ਨੂੰ ਜ਼ਰੂਰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।